ਆਰ ਵਾਲੀ ਰੇਸ ਜਮਾਂ ਹੀ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈ। ਬਾਕੀ ਬਾਈ ਤੁਸੀਂ ਆ ਕੇ ਆਪਣਾ ਆਪ ਦੇਖਣਾ, ਆਪਣੀ ਤਸੱਲੀ ਕਰਨੀ, ਆਪਣੇ ਜਾਣਕਾਰ ਬੰਦੇ ਨੂੰ ਦਿਖਾਓ। ਇੰਡੋ ਫਾਰਮ ਲੈਣਾ ਹੁੰਦਾ ਨਵਾਂ, ਆਪਾਂ ਤੁਹਾਨੂੰ ਬਿਲਕੁਲ ਜਾਇਜ਼ ਰੇਟ ਦਵਾਂਗੇ, ਜਿੰਨਾ ਹੋਊਗਾ ਵੱਧ ਤੋਂ ਵੱਧ ਮਾਣ ਤਾਣ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਬਾਈ ਲਗਾਤਾਰ ਤਿੰਨ ਦਿਨ ਹੋ ਗਏ ਜੀ ਆਪਾਂ ਨਵੇਂ ਇੰਡੋ ਫਾਰਮ ਟਰੈਕਟਰ ਦੀ ਵੀਡੀਓ ਪਾ ਰਹੇ ਹਾਂ। ਤੇ ਤੁਹਾਨੂੰ ਪਤਾ ਵੀ ਰੋਜ਼ ਇੱਕੋ ਚੀਜ਼ ਦਿਖਾਈ ਜਾਈ, ਉਹ ਵੀ ਥੋੜੀ ਬੋਰਿੰਗ ਜੀ ਹੋ ਜਾਂਦੀ ਆ। ਤੇ ਅੱਜ ਆਪਾਂ ਤੁਹਾਡੇ ਵਾਸਤੇ ਨਵੀਂ ਚੀਜ਼ ਲੈ ਆਏ ਬਾਈ। ਸਭ ਤੋਂ ਪਹਿਲਾਂ ਮੇਰੇ ਛੋਟੇ ਵੀਰ ਕਰਨਵੀਰ ਨੂੰ ਸਤਿ ਸ਼੍ਰੀ ਅਕਾਲ ਵੀਰੇ।
क्या ਹਾਲ ਹੈ ਜੀ?
ਠੀਕ ਹੈ ਜੀ, ਕਹਿਮਾ ਸਿੱਤਾ।
ਹਾਂਜੀ ਹਾਂਜੀ ਹਾਂਜੀ
ਤੇ ਵੀਰ ਸਾਡੇ ਕੋਲ ਅੱਜ ਬਾਈ ਲਗਾਤਾਰ ਹਫਤੇ ਦੇ ਬਾਅਦ ਆਇਆ ਲਗਾ ਲਗਭਗ, ਤੇ ਪੜ੍ਹਾਈ ਵੀ ਕਰਦਾ ਮੇਰਾ ਵੀਰ ਨਾਲ ਦੀ ਨਾਲ। ਤੇ ਬਾਕੀ ਚਲੋ ਕੰਮਕਾਰ ਵੀ ਜ਼ਰੂਰੀ ਆ, ਪੜ੍ਹਾਈ ਵੀ ਜ਼ਰੂਰੀ ਆ।
ਹਾਂਜੀ
ਪੜ੍ਹਾਈ ਪਹਿਲਾਂ ਫਿਲਹਾਲ, ਠੀਕ ਆ।
ਇੰਨੇ ਟਾਈਮ ਹੈ ਪੜ੍ਹਨੇ ਦਾ।
ਕੰਮਕਾਰ ਨੂੰ ਬਾਈ ਸਾਰੀ ਉਮਰ ਪਈ ਆ, ਹਰੇਕ ਕੰਮ ਦਾ ਕੋਈ ਨਾ ਕੋਈ ਟਾਈਮ ਹੀ ਹੁੰਦਾ ਹਨਾ।
ਹਾਂਜੀ ਹਾਂਜੀ
ਤੇ ਕਰਨ ਵੀ ਵੀਰੇ ਟਰੈਕਟਰ ਦਿਖਾਉਣਾ ਅੱਜ ਆਪਾਂ ਨੇ, ਤੇ ਵਧੀਆ ਟਰੈਕਟਰ ਹੈ, ਠੀਕ ਹੈ ਜੀ।
ਚਲੋ ਸਰ।
ਅੱਜੇ ਆਇਆ ਆਪਣੇ ਕੋਲ। ਤੇ ਆਪਣੇ ਕੋਲ ਤਕਰੀਬਨ ਜਿੰਨੇ ਵੀ ਉੱਚੇ ਮਾਡਲ ਟਰੈਕਟਰ ਬਾਈ ਆਪਣੇ ਕੋਲ ਕੋਈ ਬਹੁਤੇ ਜ਼ਿਆਦਾ ਨਹੀਂ ਹੁੰਦੇ, ਗਿਣਵੇਂ ਚੁਣਵੇਂ ਟਰੈਕਟਰ ਹੁੰਦੇ ਆ, ਹੁੰਦੇ ਤਕਰੀਬਨ ਸਾਰੇ ਵਧੀਆ ਹੀ ਆ। ਕੋਸ਼ਿਸ਼ ਹੁੰਦੀ ਹੈ ਵੀ ਚੰਗਾ ਟਰੈਕਟਰ ਲਈਏ, ਵਧੀਆ ਲਈਏ। ਤੇ ਆਪਾਂ ਤੁਹਾਨੂੰ ਅੱਜ ਜਮਾਂ ਸ਼ੋਰੂਮ ਕੰਡੀਸ਼ਨ ਟਰੈਕਟਰ ਦਿਖਾਉਣਾ। ਤੇ ਇੱਕ ਆਪਣੇ ਜਿਵੇਂ ਥੋੜੇ ਦਿਨ ਪਹਿਲਾਂ ਵੇਚਿਆ ਤਾਂ ਤੇਈ ਮਾਡਲ, ਉਹੀ ਚੀਜ਼ ਹੈ, ਉਹਦੇ ਨਾਲ ਉੱਪਰ ਇਹ ਘੱਟ ਨਹੀਂ ਹੋਊਗਾ, ਠੀਕ ਹੈ ਜੀ। ਤੇ ਜਸ਼ਨ ਵੀਰੇ ਦਿਖਾ ਮਾੜਾ ਚੰਗੀ ਤਰ੍ਹਾਂ ਟਰੈਕਟਰ। ਤੇ ਬਾਈ ਟਰੈਕਟਰ ਸਭ ਤੋਂ ਪਹਿਲਾਂ ਦੱਸਦੀ ਆਪਣਾ ਲੋਕਲ ਨੰਬਰ ਹੈ ਰੋਪੜ ਦਾ ਹੀ, ਠੀਕ ਹੈ।
ਪੀ ਬੀ ਬਾਰਾਂ।
ਟਰੈਕਟਰ ਤੇ ਹਜੇ ਪਾਣੀ ਵੀ ਨਹੀਂ ਮਾਰਿਆ ਬਾਈ, ਜਿਵੇਂ ਉਦਾਂ ਹੀ ਜੱਟ ਦੇ ਘਰ ਤੇ ਆਇਆ ਉਸੇ ਕੰਡੀਸ਼ਨ ਦੇ ਵਿੱਚ ਟਰੈਕਟਰ ਆ, ਠੀਕ ਹੈ ਜੀ। ਸਿਰਫ ਕਰਨ ਵੀਰ ਦੋ ਸੌ ਸੱਤਰ ਘੰਟੇ ਟਰੈਕਟਰ ਚੱਲਿਆ, ਦੋ ਸੌ ਸੱਤਰ
ਹਾਂਜੀ ਹਾਂਜੀ ਦੂਆ ਦੋ ਸੌ ਸੱਠ ਦਾ।
ਇੰਨਾ ਕਿ ਚੱਲਿਆ ਪਤਾ ਬਸ।
ਹਾਂ, ਆਹੀ ਕੁਛ ਹੈ।
ਹਾਂ, ਤੇ ਟਾਇਰਾਂ ਦੀ ਕੰਡੀਸ਼ਨ ਤੇ ਪਤਾ ਲੱਗ ਜਾਂਦਾ ਬਾਈ। ਹਜੇ ਆ ਦੇਖ ਲਓ, ਜਿਹੜਾ ਟਾਇਰਾਂ ਤੇ ਮਾਰਕਾ ਹੁੰਦਾ ਜੀ ਉਹ ਵੀ ਨਹੀਂ ਮਿਟਿਆ ਹੋਇਆ, ਠੀਕ ਹੈ ਜੀ।
ਦਿਖਾਓ ਜੀ।
ਲੋ ਜੀ, ਬਾਕੀ ਬਾਈ ਆਪਾਂ ਵੀਡੀਓ ਵਿੱਚ ਤੁਹਾਨੂੰ ਜੋ ਵੀ ਮਾੜੀ ਮੋਟੀ ਜਾਣਕਾਰੀ ਹੁੰਦੀ ਆ ਸਾਰੀ ਦੇ ਦੇਣੀ ਵੀਰੇ। ਮੁਰਲੇ ਹਿੱਸੇ ਉਸ ਤੋਂ ਸਾਰਾ ਦਿਖਾ ਦੇ ਟਰੈਕਟਰ ਚੰਗੀ ਤਰ੍ਹਾਂ, ਠੀਕ ਹੈ ਜੀ।
ਇਹ ਉੱਪਰ ਤੇ ਦਿਖਾਉਣ ਦਾ ਸ਼ੋਅ ਚੱਕ ਕੇ ਜੀ।
ਤੇ ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਵੀ ਆਪਾਂ ਤੁਹਾਨੂੰ ਜੋ ਵੀ ਪ੍ਰੋਪਰ ਆ ਸਾਰੀ ਜਾਣਕਾਰੀ ਦੇ ਦਈਏ ਵੀਰੇ।
ਦੇਖ,
ਦਿਖਾ ਦੇ ਚੰਗੀ ਤਰ੍ਹਾਂ, ਕਿਤੇ ਟਰੈਕਟਰ ਨੂੰ ਬਾਈ ਕਲਮ, ਕਿਤੇ ਕੋਈ ਟੱਚਿੰਗ, ਕਿਸੇ ਨਟ ਨੂੰ ਚਾਬੀ ਹੋਵੇ, ਠੀਕ ਹੈ ਜੀ, ਟੈਪਟਾਂ ਹੋਵੇ ਕੋਈ ਤੇ ਖੁੱਲੀਆਂ ਜਾਂ ਕੁਝ ਹੋਵੇ ਤਾਂ ਬਾਈ ਗਾਰੰਟੀ ਹੋਊਗੀ ਇਹ ਗੱਲ ਦੀ, ਠੀਕ ਹੈ ਜੀ। ਇੱਕ ਤਾਂ ਹੁੰਦੀ ਜ਼ਿੰਮੇਵਾਰੀ, ਆਪਾਂ ਤੁਹਾਨੂੰ ਗਾਰੰਟੀ ਕਹੀ ਹੈ ਵੀ ਕਿਤੇ ਵੀ ਟਰੈਕਟਰ ਨਾਲ ਕੋਈ ਛੇੜਖਾਨੀ ਹੋਵੇ ਬਾਈ। ਵੀਰੇ ਆ ਵੀ ਦਿਖਾ ਦੇ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਹਰੇਕ ਚੀਜ਼ ਤੇ ਯਾਨੀ ਕਿ ਟਰੈਕਟਰ ਪੂਰਾ ਪਰਫੈਕਟ ਹੈ, ਕਲੱਚ ਤੇ ਲੈ ਕੇ ਕੋਈ ਲਿਫਟ ਟਾਪਾ, ਠੀਕ ਹੈ ਜੀ। ਕਿਤੇ ਵੀ ਨਟ ਨੂੰ ਕਿਸੇ ਪਾਸੇ ਤੇ ਛੇੜਖਾਨੀ ਹੋਵੇ ਤਾਂ ਆਪਾਂ ਉਹ ਗੱਲ ਦੀ ਜ਼ਿੰਮੇਵਾਰੀ ਦਿੰਦੇ ਆ ਬਾਈ, ਠੀਕ ਹੈ ਜੀ। ਤੇ ਦੋ ਸੌ ਸੱਤਰ ਘੰਟੇ ਦਾ ਤੁਹਾਨੂੰ ਪਤਾ ਹੀ ਆ ਬਾਈ, ਆਮ ਤੌਰ ਤੇ ਨਾਰਮਲੀ ਕੁਝ ਵੀ ਨਹੀਂ ਹੁੰਦਾ,
ਖੇਤੀ ਪਰੇ ਚੱਲਿਆ ਵਾ।
ਖੇਤੀਬਾੜੀ ਵਾਲੀ ਹੈ ਵੀਰੇ। ਟਰਾਲੀ ਵਾਲੇ ਟਰੈਕਟਰ ਦੀ ਕੰਡੀਸ਼ਨ ਹੋਰ ਹੋ ਜਾਂਦੀ ਹੈ।
ਹੂੰ ਹਾਂ, ਖੇਤੀ ਵਾਲਾ ਹੀ।
ਹਾਂ, ਬਾਕੀ ਵੀਰੇ ਰਿਮਾਂ ਰੂਮਾਂ ਦੀਆਂ ਦਿਖਾ ਦੇ ਕਿਨਾਰੀਆਂ ਚੰਗੀ ਤਰ੍ਹਾਂ ਐਨ, ਠੀਕ ਹੈ ਜੀ। ਤੇ ਟਾਇਰ ਦਿਖਾ ਦੇ ਐਨ, ਤਕਰੀਬਨ ਨੱਬੇ ਪੈਸੇ ਦੇ ਉੱਪਰ ਹੈ ਬਾਈ, ਪਚਾਨਵੇਂ ਪੈਸੇ ਟਰੈਕਟਰ ਦੇ ਟਾਇਰ ਖੜੇ ਆ, ਠੀਕ ਹੈ ਜੀ।
ਦਿਖਾ ਦਿਓ ਚਾਰੇ ਪਾਸੇ ਦੇ।
ਬਾਕੀ ਚਲੋ ਹਰੇਕ ਦਾ ਮਾੜਾ ਮੋਟਾ ਦੇਖਣੇ ਪਰਖਣੇ ਦਾ ਫਰਕ ਹੁੰਦਾ ਵੀਰੇ। ਇੱਧਰੋਂ ਦਿਖਾ ਦੇ ਚੰਗੀ ਤਰ੍ਹਾਂ, ਠੀਕ ਹੈ ਜੀ, ਦਿਖਾ। ਕਿਤੇ ਟਰੈਕਟਰ ਨੂੰ ਮਾੜਾ ਜਿਹਾ ਵੀ ਰੰਗ ਵੀ ਕਿਤੋਂ ਲਿਆ ਹੋਵੇ ਵੀਰੇ, ਪੰਪਾਂ ਪੁੰਪਾਂ ਤੇ ਮਾੜਾ ਜਿਹਾ ਚੰਗੀ ਤਰ੍ਹਾਂ ਕੈਮਰਾ ਮਾਰ ਦੇ ਵੀਰ। ਹਾਂ, ਰਿਮ ਰੁਮ ਦੇਖ ਲਓ, ਠੀਕ ਹੈ ਵੀਰੇ। ਵੀਰੇ ਉੱਪਰ ਮਾਰ ਦੇ ਮਾੜਾ ਜਿਹਾ ਮਗਰਾੜਾਂ ਤੇ, ਠੀਕ ਹੈ। ਲਓ ਜੀ, ਡਬਲ ਡਿਸਟ੍ਰੀਬਿਊਟਰ ਆ ਬਾਈ, ਧੋਤਾ ਨਹੀਂ ਹੈਗਾ, ਉਦਾਂ ਹੀ ਜਿਵੇਂ ਗਰਦਾ ਪਿਆ ਵਾ, ਆਪਾਂ ਉਦਾਂ ਹੀ ਵੀਡੀਓ ਪਾਉਣੀ ਆ, ਠੀਕ ਆ।
ਹੈ ਵੀਰ।
ਜਿਹਨੇ ਦੇਖਣੀ ਆ ਚੀਜ਼ ਇਦਾਂ ਹੀ ਦੇਖ ਲੈਣੀ ਆ, ਉਹਨੂੰ ਧੋਣੇ ਸਵਾਰਨ ਨਾਲ ਕੋਈ ਫਰਕ ਨਹੀਂ ਪੈਣਾ ਬਾਈ। ਤੇ ਬਾਕੀ ਕਰਨ ਵੀਰ ਸਟਾਰਟ ਕਰਕੇ ਦਿਖਾ ਮਾੜਾ ਜਿਹਾ।
ਮੈਂ ਦਿਖਾਵਾਂ?
ਹਾਂ, ਸਟਾਰਟ ਕਰਕੇ ਦਿਖਾ ਦੇ ਮੇਰਾ ਵੀਰ ਚੰਗੀ ਤਰ੍ਹਾਂ। ਲੈ ਬਾਈ, ਲਓ ਜੀ ਬਾਈ, ਆਵਾਜ਼ ਕਰੋ ਚੈੱਕ ਆਰਮ ਵਾਲੀ ਰੇਸ ਆ। ਚਲਾਉਣੇ ਦੀ ਤਾਂ ਲੋੜ ਹੀ ਨਹੀਂ ਹੈਗੀ, ਕਾਹਨੂੰ ਹਟਦਾ ਪਤੰਦਰ। ਕਾਲਾ ਬਾਈ ਵੀ ਸਾਡਾ ਪਹੁੰਚਿਆ ਫਾਰਮ ਟਰੈਕ ਵਾਲਾ, ਹਾਰਦਿਕ ਸਵਾਗਤ ਹੈ ਬਾਈ।
ਲੋ ਬਾਈ, ਲੋਡ ਚੈੱਕ ਕਰ ਲਓ।
ਬਸ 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 ਬਸ। ਇੱਕ ਗੱਲ ਹੋਰ ਦੱਸਦੀ ਬਾਈ, ਇਹ ਥ੍ਰੀ ਸਪੀਡ ਹੈ, ਪੰਦਰਾਂ ਸਪੀਡਾਂ ਵਾਲਾ ਸਾਈਡ ਗੇਅਰ ਦੇ ਵਿੱਚ, ਠੀਕ ਹੈ ਜੀ।
ਥ੍ਰੀ ਸਪੀਡ ਹੈ।
ਤੇ ਕਾਲਾ ਬਾਈ ਵਿੱਚੇ ਲੱਗ ਗਿਆ ਫੋਨ ਫਾਨ ਕਰਨੇ ਇੱਧਰ ਉੱਧਰ। ਤੇ ਬਾਕੀ ਗੱਲ ਵੀ ਠੀਕ ਹੈ ਵੀਰੇ, ਠੀਕ ਆ ਵੀਰੇ।
ਹਾਂਜੀ ਵੀਰ, ਓਕੇ ਆ ਫੁੱਲ।
ਇੱਧਰ ਦਿਖਾ ਦੇ ਚੰਗੀ ਤਰ੍ਹਾਂ, ਮਰਾਲ ਮਰੂੜਾ ਐਨ ਪਈਆਂ ਟਰੈਕਟਰ ਦੇ ਸੀਸੇ ਵਰਗੇ, ਠੀਕ ਹੈ ਜੀ। ਤੇ ਜਿਵੇਂ ਕਿ ਬਾਈ ਆਪਾਂ ਹਰੇਕ ਵੀਡੀਓ ਦੇ ਵਿੱਚ ਤੇ ਸ਼ੁਰੂ ਦੇ ਵਿੱਚ, ਹਾਂ ਮੀਟਰ ਦਿਖਾ ਦੇ ਬਾਈ।
ਇਹ ਮੀਟਰ ਚੈੱਕ ਕਰਾ ਵੀਰ, ਮੀਟਰ।
ਬਾਈ ਜੀ ਮੀਟਰ ਦੀ ਸਾਰੇ ਕਾਸੇ ਦੀ ਬਾਈ ਜ਼ਿੰਮੇਵਾਰੀ ਹੈ ਪੂਰੀ। ਕੱਲ੍ਹ ਨੂੰ ਵੀ ਕੋਈ ਬੰਦਾ ਸਾਲ ਬਾਅਦ ਵੀ ਆਪਾਂ ਨੂੰ ਆ ਕੇ ਕੋਈ ਇਸੇ ਗੱਲ ਦਾ ਪ੍ਰੂਫ ਕਰ ਦੇਵੇ ਵੀ ਟਰੈਕਟਰ ਦੇ ਨਾਲ ਕੋਈ ਛੇੜਖਾਨੀ ਹੈ, ਠੀਕ ਹੈ ਜੀ, ਤਾਂ ਵੀ ਆਪਾਂ ਇਹ ਗੱਲ ਦੀ ਜ਼ਿੰਮੇਵਾਰੀ ਚੱਕਦੇ ਹਾਂ ਜੀ, ਠੀਕ ਹੈ। ਜਿਹਤੋਂ ਆਪਾਂ ਲੈਂਦੇ ਹਾਂ ਜ਼ਿਮੀਂਦਾਰ ਤੋਂ, ਉਹ ਸਾਨੂੰ ਕੁਝ ਨਹੀਂ ਬਾਈ ਕਹਿੰਦਾ। ਇਹ ਤਾਂ ਆਪਾਂ ਤੁਹਾਨੂੰ ਆਪਣੇ ਵੱਲੋਂ ਸਿਰਫ ਇੱਕ ਆਪਣਾ ਚਲੋ ਤਜਰਬਾ ਹੁੰਦਾ ਇਹ ਕੰਮ ਦਾ, ਆਪਾਂ ਸਿਰਫ ਉਹਦੇ ਬੇਸ ਤੇ ਤੁਹਾਨੂੰ ਕਹਿੰਦੇ ਹਾਂ ਵੀ ਟਰੈਕਟਰ ਪੂਰਾ ਜਮਾਂ ਹੀ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈ। ਬਾਕੀ ਬਾਈ ਤੁਸੀਂ ਆ ਕੇ ਆਪਣਾ ਆਪ ਦੇਖਣਾ, ਆਪਣੀ ਤਸੱਲੀ ਕਰਨੀ, ਆਪਣੇ ਜਾਣਕਾਰ ਬੰਦੇ ਨੂੰ ਦਿਖਾਓ। ਸਾਤੋਂ ਨਹੀਂ ਤੁਸੀਂ ਆਲ ਪੰਜਾਬ ਚੋਂ ਤੁਸੀਂ ਕਿਤੇ ਵੀ ਟਰੈਕਟਰ ਲੈਣਾ, ਨਵਾਂ ਲੈਣਾ ਚਾਹੇ ਤੁਸੀਂ ਚੱਲਦਾ ਲੈਣਾ, ਆਪਣੀ ਆਪ ਜਾਂਚ ਕਰਕੇ ਆਪਣੀ ਤਸੱਲੀ ਕਰਕੇ ਲਓ ਟਰੈਕਟਰ। ਤੇ ਆਪਾਂ ਆਪਣੇ ਆਪ 'ਚ ਜਾਣੀ ਕਿ ਪੂਰਾ ਦੇਖ ਪਰਖ ਕੇ ਲਿਆਉਂਦੇ ਕਰਨ ਵੀ ਟਰੈਕਟਰ, ਹੈ ਨਾ ਬਾਈ।
ਹਾਂਜੀ ਵੀਰ, ਹਾਂਜੀ।
ਤੇ ਹੁਣ ਛੋਟੀ ਜਿਹੀ ਬੇਨਤੀ ਆਏ ਆ ਜੀ, ਆਪਾਂ ਤਕਰੀਬਨ ਜਿੰਨੇ ਵੀ ਹੁਣ ਉੱਚੇ ਮਾਡਲ ਟਰੈਕਟਰ ਵੇਚੇ ਤੁਹਾਨੂੰ ਸਾਰਿਆਂ ਦਾ ਰੇਟ ਦੱਸੇ ਆ। ਉਹਦੇ ਵਿੱਚ ਸਾਨੂੰ ਪ੍ਰੋਬਲਮ ਕੀ ਆਈ ਆ ਬਾਈ, ਬਾਕੀ ਚਲੋ ਜਿਹੜੇ ਵੀਰੇ ਲੈਣੇ ਵਾਲੇ ਨੂੰ ਉਹ ਤਾਂ ਸਾਡੇ ਨਾਲ ਆ ਕੇ ਸੌਦਾ ਕਰਦੇ ਆ। ਕਮੈਂਟਾਂ ਦੇ ਵਿੱਚ ਬਾਈ ਇੰਨੇ ਵੀਰ ਥੱਲੇ ਰੇਟ ਲਾਉਂਦੇ ਨੇ ਟਰੈਕਟਰਾਂ ਦਾ ਕਿ ਆਪਾਂ ਤੁਹਾਨੂੰ ਦੱਸ ਨਹੀਂ ਸਕਦੇ ਹੈਗੇ। ਜੇ ਆਪਾਂ ਕਿਸੇ ਟਰੈਕਟਰ ਦਾ ਪੰਜ ਲੱਖ ਰੇਟ ਮੰਗਿਆ ਤਾਂ ਵਿੱਚ ਕੋਈ ਸਾਢੇ ਤਿੰਨ ਰੇਟ ਲਾਉਂਦਾ, ਕੋਈ ਤਿੰਨ ਲੱਖ ਰੇਟ। ਉੱਥੇ ਬਾਈ ਥੋੜ੍ਹਾ ਜਿਹਾ ਫਿਰ ਦੁੱਖ ਲੱਗਦਾ ਆਪਣੇ ਆਪ ਨੂੰ, ਕਿਉਂਕਿ ਆਪਾਂ ਨੇ ਬਾਈ ਪੂਰੇ ਪੈਸੇ ਲਾ ਕੇ ਚੀਜ਼ ਲਈ ਹੁੰਦੀ ਆ।
ਦਸ ਪੰਦਰਾਂ ਹਜ਼ਾਰ ਦਾ ਹੀ ਉੱਚੇ ਮਾਡਲ ਟਰੈਕਟਰਾਂ ਦੇ ਵਿੱਚੋਂ ਬਾਈ ਬੱਚਤ ਹੁੰਦੀ, ਕੋਈ ਪੰਜਾਹ ਹਜ਼ਾਰ ਵਾਲੀ ਗੇਮ ਨਹੀਂ ਹੁੰਦੀ। ਫਿਰ ਉੱਥੇ ਥੋੜ੍ਹਾ ਦੁੱਖ ਲੱਗਦਾ ਬਾਈ, ਤਾਂ ਕਰਕੇ ਅੱਜ ਵਾਲੇ ਆਪਾਂ ਟਰੈਕਟਰ ਦਾ ਰੇਟ ਨਹੀਂ ਦੱਸ ਰਹੇ। ਆਪਾਂ ਤੁਹਾਨੂੰ ਪੂਰੇ ਮਾਰਕੀਟ ਰੇਟ ਦੇ ਵਿੱਚ ਟਰੈਕਟਰ ਦੇਵਾਂਗੇ ਜੋ ਰੇਟ ਹੋਇਆ, ਠੀਕ ਹੈ ਜੀ। ਤੇ ਕਈ ਹੁਣ ਆਪਾਂ ਰੇਟ ਦੱਸਿਆ ਬਾਈ, ਸਾਨੂੰ ਪਤਾ ਬਹੁਤ ਕਮੈਂਟ ਤੁਸੀਂ ਦੇਖੇ ਵੀ ਹੋਵੋਗੇ, ਤੁਸੀਂ ਮੇਰੇ ਪਿਛਲੇ ਵੀਡੀਓ ਦੇ ਥੱਲੇ ਕਮੈਂਟ ਖੋਲ੍ਹ ਕੇ ਦੇਖ ਲਿਓ। ਮੈਂ ਅੱਜ ਤੱਕ ਕੋਈ ਵੀਰੇ ਕਿਸੇ ਦਾ ਕਮੈਂਟ ਵੀ ਡਿਲੀਟ ਨਹੀਂ ਕਰਿਆ, ਠੀਕ ਹੈ ਜੀ। ਫਿਰ ਉੱਥੇ ਥੋੜ੍ਹਾ ਜਿਹੜੇ ਹੋਰ ਆਪਣੇ ਵੀਰ ਭਰਾ ਉਹ ਵੀ ਕਹਿੰਦੇ ਯਾਰ ਵੀਰੇ ਤੁਹਾਡੇ ਵੀ ਤੁਹਾਡੇ ਕਮੈਂਟਾਂ 'ਚ ਇੰਨਾ ਰੇਟ ਲੱਗਿਆ ਵਾ ਤਾਂ ਇੰਨਾ ਰੇਟ ਲਾਇਆ ਤਾਂ, ਠੀਕ ਹੈ ਜੀ। ਤੇ ਬਾਕੀ ਬਾਈ ਆਪਣੀ ਤੁਸੀਂ ਆਪਣੀ ਤਸੱਲੀ ਆਪਣੀ ਆ ਕੇ ਕਰਨੀ ਹੈ। ਮਾਡਲ ਦੋ ਹਜ਼ਾਰ ਬਾਈ ਹੈ, ਠੀਕ ਹੈ ਜੀ। ਤੇ ਰੋਪੜ ਦਾ ਨੰਬਰ ਆ, ਫਸਟ ਓਨਰ ਆ, ਠੀਕ ਹੈ ਜੀ। ਤੇ ਬਾਕੀ ਹੋਰ ਕਿਸੇ ਵੀਰ ਨੇ ਜਿਵੇਂ ਜੇ ਤਾਂ ਲੋਨ ਕਰਾਉਣਾ ਹੋਇਆ ਤਾਂ ਲੋਨ ਵੀ ਹੋ ਸਕਦਾ। ਤੇ ਵਿੱਚ ਕਈ ਵਾਰ ਸੌ ਚੋਂ ਅੱਸੀ ਬੈਂਡ ਹੁੰਦਾ, ਕਿਸੇ ਵੀਰ ਕੋਲ ਵਿੱਚ ਟਰੈਕਟਰ ਹੁੰਦਾ ਪੁਰਾਣਾ ਤਾਂ ਉਹ ਵੀ ਐਡਜਸਟ ਹੋ ਸਕਦਾ ਤੁਹਾਡੇ, ਉਹ ਵੀ ਜੋ ਵੀ ਤੁਹਾਡੇ ਮਾਡਲ ਦਾ ਜਿਵੇਂ ਟਰੈਕਟਰ ਦੀ ਕੰਡੀਸ਼ਨ ਹੋਈ ਉਹਦੇ ਹਿਸਾਬ ਨਾਲ ਜੋ ਵੀ ਰੇਟ ਹੋਇਆ ਉਹ ਆਪਾਂ ਦੇਖ ਕੇ ਤੁਹਾਡਾ ਟਰੈਕਟਰ ਵਿੱਚ ਕੱਟ ਲਾਂਗੇ ਜੀ, ਠੀਕ ਹੈ ਜੀ। ਤੇ ਬੇਨਤੀ ਸਭ ਨੂੰ ਆਹੀ ਆ ਵੀ ਟਰੈਕਟਰ ਆ ਕੇ ਦੇਖ ਕੇ ਪਹਿਲਾਂ ਵੀ ਫੇਰ ਸੌਦਾ ਕਰਿਓ ਟਰੈਕਟਰ ਦਾ, ਠੀਕ ਹੈ ਜੀ। ਫੋਨ ਤੇ ਜਾਂ ਮੈਸੇਜ ਤੇ ਕੋਈ ਵੀਰਾਂ ਵੀਰੇ ਰੇਟ ਨਾ ਲਾਇਓ ਟਰੈਕਟਰ ਦਾ, ਠੀਕ ਹੈ ਜੀ। ਤੇ ਰੇਟ ਆਪਾਂ ਫੋਨ ਤੇ ਦੱਸ ਦਾਂਗੇ। ਤੇ ਜਿਹੜੇ ਵੀਰੋ ਚਾਹਵਾਨ ਹੋਏ ਬਾਈ ਅੱਠ ਸੌ ਪਚਵੰਜਾ ਲੈਣ ਦਾ, ਆਪਣੇ ਕੋਲ ਰੋਪੜ ਇੰਡੋ ਫਾਰਮ ਏਜੰਸੀ 'ਚ ਖੜਾ, ਆ ਕੇ ਦੇਖ ਲਿਓ। ਤੇ ਬਾਕੀ ਹੋਰ ਆਪਣੇ ਬਾਈ ਨਵੇਂ ਟਰੈਕਟਰ ਇੰਡੋ ਫਾਰਮ ਆਪਣੇ ਕੋਲ ਸਾਰਿਆਂ ਨੂੰ ਪਤਾ ਹੀ ਆ, ਸਾਰੇ ਮਾਡਲ ਆਪਣੇ ਕੋਲ ਤੀਹ ਸੱਠ, ਤੀਹ ਪਚਵੰਜਾ, ਐਨ ਵੀ, ਠੀਕ ਹੈ, ਜਿੰਨੇ ਵੀ ਮਾਡਲ ਆਉਂਦੇ ਨੇ ਤੇ ਬਿਲਕੁਲ ਰੇਟ ਜਾਇਜ਼ ਆ। ਤੁਹਾਨੂੰ ਪਤਾ ਬਾਈ ਹੁਣ ਆਪਾਂ ਨੇ ਪਿਛਲੇ ਤਿੰਨ ਚਾਰ ਦਿਨਾਂ 'ਚ ਕਈ ਟਰੈਕਟਰ ਵਿਕੇ ਨੇ ਆਪਣੇ। ਤੇ ਬਾਕੀ ਨਵੇਂ ਦਾ ਰੇਟ ਵੀ ਆਪਾਂ ਬਈ ਤਕਰੀਬਨ ਫੋਨ ਤੇ ਹੀ ਦੱਸਦੇ ਆ, ਤੁਹਾਨੂੰ ਕੋਈ ਪਤਾ ਹਰੇਕ ਏਰੀਆ ਦਾ ਅਲੱਗ-ਅਲੱਗ ਰੇਟ ਰਹਿੰਦਾ ਏ। ਕਈ ਵਾਰ ਆਪਾਂ ਹੋਰ ਡੀਲਰ ਦੇ ਆਪਾਂ ਰੇਟ ਮਾੜਾ ਮੋਟਾ ਘੱਟ ਵੱਧ ਕਹਿੰਦੇ ਹਾਂ ਤਾਂ ਬਈ ਇਤਰਾਜ਼ ਕਰਦੇ ਆ। ਤੇ ਫੋਨ ਕਰ ਲਿਆ ਕਰੋ ਜੀ, ਆਪਾਂ ਕਿਸੇ ਨੇ ਇੰਡੋ ਫਾਰਮ ਲੈਣਾ ਹੁੰਦਾ ਨਵਾਂ, ਆਪਾਂ ਤੁਹਾਨੂੰ ਬਿਲਕੁਲ ਜਾਇਜ਼ ਰੇਟ ਦੇਵਾਂਗੇ, ਜਿੰਨਾ ਹੋਊਗਾ ਵੱਧ ਤੋਂ ਵੱਧ ਮਾਣ ਤਾਣ ਕਰਾਂਗੇ। ਬਾਕੀ ਤੁਹਾਨੂੰ ਸਾਡੀ ਰੋਪੜ ਮਾਰਕੀਟ 'ਚ ਬਾਈ ਦੇਖੋ ਪੁਰਾਣੇ ਟਰੈਕਟਰਾਂ ਦਾ ਮੇਲਾ ਲੱਗਿਆ ਪਿਆ, ਠੀਕ ਹੈ ਜੀ। ਤਕਰੀਬਨ ਤੇ ਤਕਰੀਬਨ ਤੁਹਾਨੂੰ ਚਾਲੀ ਤੋਂ ਪੰਜਾਹ ਟਰੈਕਟਰ ਪੁਰਾਣੇ ਮਿਲ ਜਾਣੇ ਆ। ਆਏਂ ਕਹਿੰਦੇ ਸਾਡੇ ਕੋਲੋਂ ਲਓ, ਤੁਸੀਂ ਰੋਪੜ ਆਓ, ਘੁੰਮੋ ਫਿਰੋ ਬਾਈ। ਲੱਖ ਰੁਪਏ ਤੋਂ ਲੈ ਕੇ ਤੁਹਾਨੂੰ ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ ਲੱਖ ਤੱਕ ਦਾ ਪੁਰਾਣਾ ਟਰੈਕਟਰ ਖੜਾ ਬਾਈ, ਫੋਰ ਬਾਈ ਫੋਰ, ਟੂ ਵੀਲ। ਤੇ ਬਾਕੀ ਚਲੋ ਨਾ ਵੀ ਲਿਆ ਕਰੋ, ਆ ਕੇ ਮਾੜਾ ਮੋਟਾ ਗੇੜਾ ਮਾਰ ਦਿਆ ਕਰੋ, ਮਿਲ ਜਾਇਆ ਕਰੋ, ਚਾਹ ਪਾਣੀ ਪੀ ਜਾਇਆ ਕਰੋ, ਠੀਕ ਆ। ਕਰਨ ਵੀਰ ਉਧਰ ਖੜਾ ਜਾ ਇਹਨੂੰ ਯਾਰ। ਆ ਮੇਰਾ ਵੀ ਥੋੜਾ ਜਗਦਾ ਬਾਈ, ਪਤਾ ਨਹੀਂ ਕਿਆ ਚੱਕਰ ਹੈ। ਜਿਹਦਾ ਡੇਲੀ ਆਈ ਹੋਏ ਫੇਰ ਥੋੜਾ ਜਿਹਾ ਖੁੱਲ ਜਾਂਦਾ, ਜਾਂ ਤਾਂ ਥੋੜਾ ਜਿਹਾ ਟਾਈਮ ਲੰਘ ਜਾਂਦਾ ਵੀਡੀਓ ਨੂੰ, ਫੇਰ ਥੋੜਾ ਜਿਹਾ ਫੇਰ ਉਦਾਂ ਹੀ ਹੋ ਜਾਂਦਾ, ਹੈਨਾ।
ਨਹੀਂ ਨਹੀਂ,
ਤੇ ਬਾਕੀ ਬਾਈ ਠੀਕ ਹੈ ਜੀ, ਹੋਰ ਵੀ ਕੁਝ ਕਹਿਣਾ?
ਨਾ ਨਾ, ਬਸ ਫਿਰ ਤੁਸੀਂ ਕਹਿ ਤਾ।
ਠੀਕ ਹੈ ਜੀ। ਸੋ ਬਾਈ ਰੇਟ ਨਾ ਦੱਸਣ ਦਾ ਕੋਈ ਮੇਰਾ ਵੀਰ ਗੁੱਸਾ ਨਾ ਕਰਿਓ। ਤਕਰੀਬਨ ਬਹੁਤ ਸਾਰੀ ਵੀਡੀਓ ਮੈਂ ਦੱਸਿਆ, ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਈ ਹੈ ਤਾਂ ਕਰਕੇ ਦੱਸਿਆ ਨਹੀਂ। ਰੇਟ ਬਿਲਕੁਲ ਜਾਇਜ਼ ਹੋਊਗਾ ਬਾਈ, ਜੋ ਮਾਰਕੀਟ ਦਾ ਹੋਊਗਾ। ਤੇ ਬਾਕੀ ਠੀਕ ਹੈ ਜੀ, ਅੱਜ ਦੀ ਵੀਡੀਓ ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ, ਸਾਰੇ ਵੀਰਾਂ ਦਾ ਧੰਨਵਾਦ।